ਹਾਂਜੀ, ਪਿਛਲੀ ਵਾਰ ਆਪਾਂ ਇੱਕ ਵੀਡੀਓ ਪਾਈ ਸੀ, ਪੁਰਾਣੇ ਚੁਬ੍ਹੇ ਕੜਾਹੇ ਦੀ ਥਾਂ ਭਾਫ ਨਾਲ ਗੁੜ ਤਿਆਰ ਹੋਣ ਵਾਲਾ ਇਹ ਪਲਾਂਟ ਜ਼ਿਲ੍ਹਾ ਹੁਸ਼ਿਆਰਪੁਰ ਦੇ ਢਾਡਾ ਕਲਾਂ, ਪਿੰਡ ਮਾਲਪੁਰ ਲਾਗੇ ਸਥਿਤ ਹੈ। ਬਹੁਤ ਹੀ ਸਾਫ਼ ਸੁਥਰਾ, ਪੂਰੀ ਤਰ੍ਹਾਂ ਨਾਲ ਉੱਪਰੋਂ ਬੰਦ ਅਤੇ ਇਹ ਤੁਸੀਂ ਦੇਖ ਰਹੇ ਆ ਬਾਹਰ ਬੋਇਲਰ ਲੱਗਾ ਹੋਇਆ, ਜੋ ਵੱਡੀ ਪੱਧਰ ਤੇ ਹੀਟ ਪ੍ਰਦਾਨ ਕਰਦਾ ਆ ਤੇ ਇੱਕੋ ਸਮੇਂ ਇਸ ਬੋਇਲਰ ਦੇ ਨਾਲ ਇਕੱਠੇ ਚਾਰ ਕੜਾਹੇ ਚੱਲਦੇ ਆ, ਜੋ ਭਾਫ ਦੇ ਨਾਲ ਹੀ ਵੱਡੀ ਪੱਧਰ ਤੇ ਗੁੜ ਪ੍ਰਦਾਨ ਕਰਦੇ ਆ। ਇਹ ਤੁਸੀਂ ਦੇਖ ਰਹੇ ਆ ਔਰ ਬਹੁਤ ਹੀ ਸਾਫ਼ ਸੁਥਰਾ ਕੰਮ ਇੱਥੇ ਹੁੰਦਾ ਆ। ਤੇ ਪਿਛਲੀ ਵਾਰ ਆਪਾਂ ਜਿਹੜੀ ਵੀਡੀਓ ਪਾਈ ਸੀ, ਉਹ ਬਹੁਤ ਸਾਰੇ ਲੋਕਾਂ ਨੇ ਦੇਖੀ ਸੀ ਔਰ ਉਸ ਤੋਂ ਬਾਅਦ ਬਹੁਤ ਸਾਰੇ ਕਮੈਂਟ ਵੀ ਆਏ ਸੀ। ਔਰ ਸਿਰਫ ਪਿਛਲੀ ਵਾਰ ਹੀ ਇਹ ਚਾਲੂ ਕੀਤਾ ਗਿਆ ਕਰਕੇ ਜਿਹਨੇ ਵੀ ਆਪ ਆ ਕੇ ਗੁੜ ਇੱਥੋਂ ਖਰੀਦ ਲਿਆ, ਆਪਾਂ ਨੰਬਰ ਦੇ ਦਿੱਤਾ ਸੀ, ਉਹ ਤਾਂ ਦੇਖ ਗਏ ਆ ਔਰ ਖਰੀਦ ਕੇ ਵੀ ਲੈ ਗਏ ਆ। ਪਰ ਪਿਛਲੀ ਵਾਰ ਉਂਝ ਔਨਲਾਈਨ ਜਾਂ ਪਾਰਸਲ ਵਗੈਰਾ ਨਾਲ ਭੇਜਣ ਦਾ ਕੋਈ ਸਾਧਨ ਨਹੀਂ ਸੀ, ਇਸ ਕਰਕੇ ਬਹੁਤ ਸਾਰੇ ਸੱਜਣ ਰਹਿ ਗਏ ਆ ਜਿਹੜੇ ਚਾਹੁੰਦੇ ਹੋਏ ਵੀ ਗੁੜ ਨਹੀਂ ਲੈ ਸਕੇ। ਤੇ ਇਸ ਵਾਰ ਆਪਾਂ ਇਹ ਜਿਹੜਾ ਗੁੜ ਤਿਆਰ ਹੋਣਾ ਆ, ਕਾਫੀ ਲੰਬਾ ਸਮਾਂ ਚੱਲਣਾ ਆ ਸੀਜ਼ਨ। ਅਜੇ ਸਿਰਫ ਟਰਾਇਲ ਦੇ ਤੌਰ ਤੇ ਚਲਾ ਕੇ ਇੱਕ ਦਿਨ ਦੇਖਿਆ ਗਿਆ ਆ, ਇਹ ਜਿਹੜਾ ਤੁਸੀਂ ਦੇਖ ਰਹੇ ਆ। ਤੇ ਆਪਾਂ ਜਿਹਨੂੰ ਵੀ ਜ਼ਰੂਰਤ ਹੋਊਗੀ ਗੁੜ ਦੀ, ਉਹਨੂੰ ਪਾਰਸਲ ਨਾਲ ਜਿੰਨੀ ਵੀ ਮਾਤਰਾ ਦੇ ਵਿੱਚ ਜ਼ਰੂਰਤ ਹੋਵੇਗੀ, ਤੁਹਾਨੂੰ ਗੁੜ ਭੇਜਾਂਗੇ। ਚਾਹੇ ਤੁਸੀਂ ਆਪ ਵੀ ਆ ਸਕਦੇ ਆ, ਆਪਾਂ ਤੁਹਾਨੂੰ ਐਡਰੈਸ ਦੱਸ ਦਿੱਤਾ ਆ, ਫੋਨ ਨੰਬਰ ਵੀ ਦੇ ਦਿਆਂਗੇ ਔਰ ਪੂਰੀ ਤਰ੍ਹਾਂ ਤੁਹਾਨੂੰ ਦੱਸ ਦਿੱਤਾ ਹੈ ਕਿ ਢਾਡਾ ਕਲਾਂ ਦੇ ਵਿੱਚ ਇਹ ਪਲਾਂਟ ਆ, ਜ਼ਿਲ੍ਹਾ ਹੁਸ਼ਿਆਰਪੁਰ ਅਤੇ ਮਾਲਪੁਰ ਦੇ ਲਾਗੇ। ਬਹੁਤ ਹੀ ਤੁਸੀਂ ਦੇਖ ਹੀ ਰਹੇ ਆ ਵੀਡੀਓ ਦੇ ਵਿੱਚ ਜਿਸ ਤਰ੍ਹਾਂ ਦਾ ਇੱਥੇ ਗੁੜ ਬਣਾਇਆ ਜਾਂਦਾ ਆ। ਪੰਜਾਬ ਵਿੱਚ ਗੁੜ ਦਾ ਪੱਧਰ ਲਗਾਤਾਰ ਡਿੱਗਦਾ ਜਾ ਰਿਹਾ ਆ ਔਰ ਬਹੁਤ ਹੀ ਮਿਲਾਵਟੀ, ਵੱਡੀ ਪੱਧਰ ਤੇ ਮਿਲਾਵਟੀ ਗੁੜ ਬਣਾਇਆ ਜਾਂਦਾ ਪੰਜਾਬ ਵਿੱਚ। ਔਰ ਅਜਿਹੇ ਸਮੇਂ ਵਿੱਚ ਇਹ ਇੱਕ ਨਿਵੇਕਲਾ ਉਪਰਾਲਾ ਆ ਬਹੁਤ ਹੀ ਸ਼ੁੱਧ ਗੁੜ ਉਪਲਬਧ ਕਰਾਉਣ ਦਾ, ਜਿਹੜਾ ਕਿ ਤੁਸੀਂ ਦੇਖ ਰਹੇ ਆ। ਤੇ ਆਪਾਂ ਵੱਧ ਤੋਂ ਵੱਧ ਮਦਦ ਕਰਾਂਗੇ ਇਹਦੇ ਵਿੱਚ।
ਜਿਵੇਂ ਤੁਹਾਨੂੰ ਦੱਸਿਆ, ਇਸ ਵਾਰ ਜਿੱਥੇ ਵੀ ਹੋਵੇ ਕਿਤੇ ਹਰੇਕ ਥਾਂ ਤੇ ਗੁੜ ਪਹੁੰਚਾਉਣ ਦੀ। ਤੇ ਆਪਾਂ ਇਸੇ ਵੀਡੀਓ ਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਥੱਲੇ ਇੱਕ ਨੰਬਰ ਦੇਵਾਂਗੇ, ਤੁਸੀਂ ਉਸ ਨੰਬਰ ਤੇ WhatsApp ਵੀ ਕਰ ਸਕਦੇ ਆ ਹੁਣੇ ਹੀ। ਤੇ ਹਫ਼ਤੇ ਤੱਕ ਵੱਡੀ ਪੱਧਰ ਤੇ ਇੱਥੇ ਪ੍ਰੋਡਕਸ਼ਨ ਸਟਾਰਟ ਹੋ ਜਾਣੀ ਆ, ਕਿਉਂਕਿ ਜਿਹੜਾ ਮੋਢਾ ਕਮਾਦ ਰੱਖਿਆ ਹੋਇਆ ਆ, ਉਹ ਕਾਫੀ ਪਹਿਲਾਂ ਹੀ ਪੜਾਈ ਸ਼ੁਰੂ ਕਰ ਦਿੰਦਾ ਆ। ਤੇ ਵੱਡੀ ਪੱਧਰ ਤੇ ਗੰਨਾ ਆ। ਤੇ ਅਜੇ ਤੇ ਜਿਵੇਂ ਤੁਸੀਂ ਦੇਖ ਰਹੇ ਆ, ਇਹ ਜਿਹੜਾ ਹੁਣ ਚੱਲ ਰਿਹਾ, ਇਹ ਮੋਢੇ ਕਮਾਦ ਦਾ ਗੰਨਾ ਆ, ਜਿਹੜਾ ਪਿਛਲੇ ਸਾਲਾਂ ਦਾ ਰੱਖਿਆ ਹੋਇਆ ਕਮਾਦ ਹੁੰਦਾ। ਤੇ ਇਹਨੂੰ ਆਪਾਂ ਜਿਵੇਂ ਤੁਹਾਨੂੰ ਦੱਸਿਆ ਆ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਲੈਣਾ ਤੇ ਕੰਟੈਕਟ ਕਰਨ ਤੋਂ ਬਾਅਦ WhatsApp number ਅਸੀਂ ਤੁਹਾਨੂੰ ਦਿੰਨੇ ਆ। ਤੇ ਤੁਸੀਂ ਜਿੱਦਾਂ ਵੀ ਚਾਹੋ, ਚਾਹੇ ਤੁਸੀਂ ਆਪ ਆ ਕੇ ਵੀ ਦੇਖ ਸਕਦੇ ਆ ਇੱਥੇ ਦਾ ਸਾਰਾ ਬੰਦੋਬਸਤ, ਔਰ ਬਹੁਤ ਹੀ ਜ਼ਿਆਦਾ ਹੀ ਸਾਫ ਸੁਥਰਾ ਕਹਿਣ ਵਾਲੀ ਗੱਲ ਆ, ਕਿਉਂਕਿ ਪਿਛਲੀ ਵਾਰ ਜਿਹੜੇ ਵੀ ਸੱਜਣ ਆਏ, ਉਹਨਾਂ ਨੇ ਦੇਖਿਆ ਔਰ ਇਹ ਤਕਨੀਕ ਦੇਖੀ, ਔਰ ਇੱਥੇ ਖੜ੍ਹ ਕੇ ਵੀ ਤੁਸੀਂ ਕੋਲ ਬਣ ਰਿਹਾ ਗੁੜ ਉਹੀ ਖਰੀਦ ਸਕਦੇ ਆ ਆਪਣੀਆਂ ਅੱਖਾਂ ਦੇ ਸਾਹਮਣੇ ਕਿ ਕਿਸ ਤਰ੍ਹਾਂ ਸਿਰਫ ਰਸ ਤੋਂ ਗੁੜ ਤਿਆਰ ਕੀਤਾ ਜਾਂਦਾ ਸ਼ੁੱਧ, ਔਰ ਇੰਨੀ ਸਾਫ ਸਫਾਈ ਦੇ ਵਿੱਚ ਉੱਪਰੋਂ ਵੀ ਬੰਦ ਤੇ ਥੱਲਿਓਂ ਵੀ ਪੂਰੀ ਤਰ੍ਹਾਂ ਸਾਫ ਸੁਥਰਾ ਪਲਾਂਟ ਆ। ਇਹ ਦੇਖੋ, ਤੇ ਕੋਈ ਮਿਲਾਵਟ ਨਹੀਂ ਕੀਤੀ ਜਾਂਦੀ। ਆਪਾਂ ਇਸ ਵਾਰ ਤੁਹਾਡੇ ਤੱਕ ਆਨਲਾਈਨ ਜਾਂ ਪਾਰਸਲ ਰਾਹੀਂ ਜਿਸ ਤਰ੍ਹਾਂ ਵੀ ਹੋਊਗਾ ਪਹੁੰਚਾਵਾਂਗੇ। ਇਹ ਨੰਬਰ ਆਪਾਂ ਹੁਣੇ ਹੀ ਤੁਹਾਨੂੰ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਭੇਜ ਰਹੇ ਹਾਂ, WhatsApp number, ਤੇ ਐਡਰੈਸ ਆਪਾਂ ਵੈਸੇ ਵੀ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੇਵਾਂਗੇ ਤੇ ਉੱਦਾਂ ਵੀ ਤੁਹਾਨੂੰ ਦੱਸ ਦਿੱਤਾ ਆ। ਤੇ ਅਗਲੀ ਵੀਡੀਓ ਜਦੋਂ ਆਪਾਂ ਗੁੜ ਬਾਰੇ ਪਾਵਾਂਗੇ ਤੇ ਉਦੋਂ ਆਪਾਂ ਪਾਰਸਲਾਂ ਦੀ ਪਾਰਸਲ ਤਿਆਰ ਕਰਕੇ ਭੇਜਣੇ ਸ਼ੁਰੂ ਕਰ ਦੇਣੇ ਆ, ਜਿਨ੍ਹਾਂ ਨੂੰ ਵੀ ਗੁੜ ਦੀ ਜ਼ਰੂਰਤ ਹੋਊਗੀ। ਸਤਿ ਸ੍ਰੀ ਅਕਾਲ।